ਇੱਧਰ ਬਾਈ ਆਪਣੇ ਛੋਲੂਆ ਖੜਾ, ਛੋਲੂਆ। ਕਿਸੇ ਨੇ ਇੱਥੇ ਦਾਣੇ ਸਿੱਟੇ ਹੋਣੇ ਆ ਚਾਰ, ਤੇ ਦੇਖੋ ਹੁਣ ਕਿਵੇਂ ਡੱਡੇ ਲੱਗੇ ਆ। ਇਹਦੀ ਦਾਲ ਬਣਾਵਾਂਗੇ ਕੱਲ੍ਹ ਨੂੰ, ਇਹਨਾਂ ਡੱਡਿਆਂ ਦੀ ਬਣਾਵਾਂਗੇ ਦਾਲ। ਛੋਲੂਏ ਦੀ ਦਾਲ ਕਹਿੰਦੇ ਨੇ, ਅੱਗੇ ਬੁੜੀਆਂ ਲਿਆਉਂਦੀਆਂ ਨੇ ਛੋਲੂਆ ਪੱਟ ਕੇ ਆਲੂ ਵਿੱਚ ਪਾ ਕੇ। ਇਹ ਆ ਛੋਲੂਆ, ਕਿੰਨੇ ਕਿੰਨੇ ਲੱਗੇ ਡੱਡੇ ਆ ਦੇ ਲੈ, ਡੱਡੇ ਲੱਗੇ। ਅੱਗੇ ਬੁੜੇ ਬੁੜਿਆਂ ਨੇ ਜੇ ਛੋਲੂਆ ਬੀਜਣਾ ਨਾ, ਛੋਲੂਆ ਜਦੋਂ ਅੱਗੇ ਛੋਲੂਆ ਬੀਜਣਾ ਨਾ ਛੋਲੂਆ, ਤੇ ਰਾਖੀ ਪੈਣਾ ਬਜ਼ੁਰਗਾਂ ਨੇ, ਰਾਖੀ ਬਹਿਣਾ ਰਾਖੀ। ਉਹ ਕਿਹੜਾ ਭਾਈ, ਉਹ ਕਿਹੜਾ ਤੂੰ ਡੱਡੇ ਪੱਟੀ ਜਾਂਦਾ, ਕਿਹੜਾ ਓਏ ਉਹ ਛੋਲੇ ਪੱਟੀ ਜਾਂਦਾ? ਉਹ ਬਾਬਾ ਮੈਂ ਆ, ਕੋਈ ਨਹੀਂ ਚਾਰ ਕੁ ਲਿਜਾਣੇ ਆ। ਐਂ ਕਹਿੰਦੇ ਹੁੰਦੇ ਸੀ, ਉਹ ਬਾਬਾ ਬਸ ਚਾਰ ਕੀ ਲਿਜਾਣੇ ਆ, ਮੈਂ ਹੀ ਲਿਜਾਣੇ ਆ। ਹੈਂ, ਹੁਣ ਡੱਡੇ ਦਿਖਾਈ ਨਹੀਂ ਦਿੰਦੇ ਕਿਤੇ ਵੀ ਨਾ। ਛੋਲੂਆ ਆਲੂ ਹੀ ਆਲੂ ਕਰਤੇ ਛੋਲੂਏ ਦੀ ਥਾਂ 'ਤੇ। ਅੱਗੇ ਕਮਾਦ ਹੁੰਦੇ ਸੀ ਲੋਹੜੇ ਦੇ, ਬਾਬਾ ਗੰਨਾ ਲੈ ਲਈਏ, ਲੈ ਲਾ ਪੁੱਤ, ਕੋਈ ਨਹੀਂ ਲੈ ਲਾ, ਚੂਪ ਲਓ ਚੂਪ ਲਓ, ਕੋਈ ਨਹੀਂ ਆਪਣੇ ਹੀ ਆ। ਹੈਂ, ਅਤੇ ਗੰਨੇ ਵੀ ਲੋਕ ਬੀਜਣੋਂ ਹਟ ਗਏ। ਅਤੇ ਫੇਰ ਬਾਈ ਲਾ ਲਾ ਹਿਸਾਬ ਛੋਲੂਆ ਅਤੇ ਸਰ੍ਹੋਂ ਵੀ ਹੁਣ ਬੀਜਣ, ਸਰ੍ਹੋਂ ਆਮ ਤਾਂ ਲੋਕ ਹੈਗੇ ਬੀਜਦੇ, ਅਤੇ ਜਾਣੀ ਅੱਗੇ ਜਿੰਨੀ ਅੱਗੇ ਬੀਜਦੇ ਓਨੇ ਨਹੀਂ, ਓਲੀਆਂ ਵਾਲੀਆਂ ਨਹੀਂ ਕੱਢਦੇ, ਉਹ ਨਿਰੀ ਬੀਜ ਲੈਂਦੇ ਆ। ਅੱਗੇ ਓਲੀਆਂ ਕੱਢਦੇ ਰਹੇ ਲੋਕ ਆਪਣੇ ਬਜ਼ੁਰਗ ਆਪਣੇ ਓਲੀਆਂ ਕੱਢਦੇ ਹੁੰਦੇ ਸੀ, ਸਿੱਧੀ ਕਹਿਣਾ ਓਲੀ ਕੱਢੀ ਆ ਕਣਕ ਦੇ ਵਿੱਚ ਦੀ। ਮੈਂਗਲ ਹੁੰਦਾ ਸੀ ਆਪਣਾ, ਓਲੀਆਂ ਕੱਢਦਾ ਹੁੰਦਾ ਸੀ ਮੈਂਗਲ, ਸੁੱਧਾ ਬੁੜਾ।
ਮੁੜ ਕੇ ਤਾਂ ਫਿਰ ਅਸੀਂ ਆਪ ਹੀ ਉਹ ਇੱਕ ਬੰਦਾ ਖਿੱਚਣ ਵਾਲਾ ਭੋਰ ਜਿਹਾ ਆ ਗਿਆ, ਉਹਦੇ ਨਾਲ ਅਸੀਂ ਆਪ ਹੀ ਮਤਲਬ ਬੀਜ ਦੇਣੀ, ਔਲੀਆਂ ਕੱਢ ਦੇਣੀਆਂ, ਸਰ੍ਹੋਂ ਬੀਜ ਦੇਣੀ। ਹੁਣ ਤਾਂ ਯਾਰ ਉਹ ਗੱਲਾਂ ਹੀ ਗਈਆਂ ਜਿਹੜੀਆਂ ਅੱਗੇ ਹੁੰਦੀਆਂ ਸੀ ਯਾਰ। ਅੱਗੇ ਬੁੜੀਆਂ ਨੇ ਜਾਣਾ ਚਾਰ ਚਾਰ, ਚਲੋ ਨਹੀਂ ਛੋਲਿਆਂ ਦਾ ਸਾਗ ਲਿਆਈਏ, ਸਾਗ ਲੈਣ ਉੱਠ ਜਾਣਾ, ਸਾਗ ਲੈਣ ਨਾ ਤਾਂ ਸਾਗ ਲਿਆਉਣਾ, ਨਾ ਚੁਗਲੀਆਂ ਕਰੇ ਆਉਣੀਆਂ, ਗੱਲਾਂ ਬਾਤਾਂ, ਉਹਦਾ ਦਿਲ ਖੋਹ ਲਿਆਉਣਾ। ਉਹ ਤਾਂ ਕਹਿੰਦੇ ਉਹਨੂੰ ਚੁਗਲੀਆਂ ਨੇ, ਪਰ ਨਹੀਂ, ਉਹ ਆਪ ਦੀਆਂ ਹੀ ਗੱਲਾਂ ਕਰਦੀਆਂ ਹੁੰਦੀਆਂ ਸੀ। ਐਂ ਉਹ ਜੋ ਜੋ ਵੀ ਆਪਦਾ ਘਰਾਂ ਦਾ ਮਾਹੌਲ ਹੁੰਦਾ ਸੀ, ਉਹਨਾਂ ਦੀਆਂ ਹੀ ਗੱਲਾਂ ਕਰਦੀਆਂ। ਆਪਾਂ ਕਹਿੰਦੇ ਚੁਗਲੀਆਂ, ਚੁਗਲੀਆਂ ਨਹੀਂ ਹੁੰਦੀਆਂ ਉਹ, ਉਹ ਤਾਂ ਆਪਸ ਵਿੱਚ ਹੀ ਗੱਲਾਂ ਬੰਦੇ ਦਾ, ਜਿਵੇਂ ਬੰਦੇ ਬਹਿ ਕੇ ਗੱਲਾਂ ਕਰੀ ਜਾਂਦੇ ਆ, ਐਵੇਂ ਮਾਈਆਂ ਕਰਦੀਆਂ। ਹੁਣ ਆਪਣੇ ਬਾਹਰ ਕੈਨੇਡਾ ਅਮਰੀਕਾ 'ਚ ਜਾ ਵੜੀਏ, ਆਸਟ੍ਰੇਲੀਆ ਜਾ ਵੜੀਏ, ਅਤੇ ਉੱਥੇ ਵੀ ਆਪਣੇ ਲੋਕ ਪਾਰਕਾਂ 'ਚ ਬੈਠੇ ਆ, ਗੱਲਾਂ ਬਾਤਾਂ ਕਰੀ ਜਾਂਦੇ ਆ। ਅਤੇ ਆਹ ਵੋਟਾਂ ਦੀਆਂ ਗੱਲਾਂ ਚਲਾ ਲਈਆਂ, ਮੰਤਰੀਆਂ ਦੀਆਂ ਚਲਾ ਲਈਆਂ, ਆਮ ਪਾਰਟੀ ਦੀ ਚਲਾ ਲਈ, ਐਤਕੀ ਨਹੀਂ ਉਹ ਰਹਿੰਦੀ ਆਮ ਪਾਰਟੀ, ਐਤਕੀ ਜਾਊ ਕਾਂਗਰਸ। ਦੂਜਾ ਕਹਿੰਦਾ ਨਹੀਂ ਨਹੀਂ ਅਕਾਲੀ ਆਉਣਗੇ। ਇੱਕ ਕਹਿੰਦਾ ਕਹਿੰਦਾ ਨਹੀਂ ਨਹੀਂ ਇੱਕ ਨਵੀਂ ਪਾਰਟੀ ਬਣਦੀ ਆ ਅੰਮ੍ਰਿਤਪਾਲ ਦੀ, ਉਹ ਆਊਗਾ। ਐਂ ਲੋਕ ਜਿੱਦੀ ਜਾਂਦੇ ਆ ਬੈਠੇ। ਜਿਹੜੀਆਂ ਅੱਗੇ ਗੱਲਾਂ ਹੁੰਦੀਆਂ ਸੀ ਉਹ ਪ੍ਰੇਮ ਪਿਆਰ ਦੀਆਂ ਹੁੰਦੀਆਂ ਸੀ। ਬਹਿ ਕੇ ਜਦੋਂ ਆਪਾਂ ਆਮ ਸੱਥਾਂ 'ਚ ਬਹਿੰਦੇ ਸੀ, ਉੱਥੇ ਗੱਲਾਂ ਗੁੱਲਾਂ ਕਰੀ ਜਾਂਦੇ ਸੀ ਇੱਕ ਦੂਜੇ ਦੀਆਂ। ਚੱਲ ਉਹਦੇ ਨਾਲ ਬੰਦਾ ਬਹਿ ਕੇ ਉਹਦਾ ਟਾਈਮ ਪਾਸ, ਫਿਰ ਰੋਟੀ ਰਾਟੀ ਖਾ ਲੈਣੀ, ਰੋਟੀ ਖਾ ਕੇ ਫਿਰ ਦੋ ਘੰਟੇ ਪੈ ਜਾਣਾ, ਪੈ ਕੇ ਅਤੇ ਉਦੋਂ ਮੁੜ ਕੇ ਫਿਰ ਸੱਥ 'ਚ ਜਾ ਵੜਨਾ, ਫਿਰ
ਉਹ ਅੱਜ ਗਿਆ ਨਹੀਂ ਆਪਣਾ ਗਾਜੀ?
ਸੱਥ 'ਚ ਬਹਿ ਕੇ ਅਤੇ ਫਿਰ ਆਪਾਂ ਬਾਈ
ਗਾਜੀ ਕਿੱਥੇ?
ਘਰੇ ਆ ਜਾਣਾ, ਸ਼ਾਮ ਨੂੰ ਪੈ ਜਾਣਾ। ਅਤੇ ਜਾਣੇ ਜੇ ਕਹਿਣਾ ਅਤੇ ਉਹ ਕਿੱਥੇ ਆ ਤੇਰਾ ਬਾਬਾ ਫਲਾਨਿਆ, ਉਹ ਬਾਪੂ ਤਾਂ ਸਾਡਾ ਸੱਥ 'ਚ ਗਿਆ ਵਾ ਯਾਰ, ਉੱਥੇ ਆ ਸੱਥ 'ਚ ਹੋਊਗਾ, ਜੇ ਕੋਈ ਕੰਮ ਆ ਤਾਂ ਉੱਥੇ ਮਿਲ ਲਾ ਜਾ ਕੇ। ਉਹਨੇ ਕਹਿਣਾ ਚੱਲ ਕੋਈ ਨਹੀਂ ਉੱਥੇ ਮਿਲ ਲਾਂਗੇ। ਹਾਂ, ਅਤੇ ਪਿੰਡ 'ਚੋਂ ਇੱਕ ਦੂਜੇ ਬੁੜਿਆਂ ਨੇ ਆਉਣਾ, ਉਹ ਕੀ ਹਾਲ ਆ ਭੀਮ ਸਿਓ, ਕੀ ਹਾਲ ਆ ਬੰਤਾ ਸਿਓ, ਅਤੇ ਇੱਕ ਦੂਜੇ ਨੂੰ ਕਰੀ ਜਾਣਾ ਹੈ ਹੈਂ। ਅਤੇ ਜਿਵੇਂ ਤੇਰਾ ਮੰਨੀ ਸੋ ਬੈਠਾ ਹੁਣ ਦੋਨੇ ਜੀਤੇ ਗਿਆ ਚੋਂ ਇਹ ਪੂਰਾ ਮਸ਼ਹੂਰ ਆ ਹੁਣ ਮੰਨੀ, ਅਤੇ ਉੱਧਰੋਂ ਗੇਲੀ ਮਸ਼ਹੂਰ ਆ ਪੂਰਾ ਦੋਨੇ ਕਿਆਂ ਚੋਂ। ਹਾਂ, ਪੂਰੇ ਐ ਫੁੱਲ ਐ ਕਾਇਮ ਚੜ੍ਹਦੀ ਕਲਾ ਵਾਲੇ ਬੰਦੇ। ਕਿਉਂ ਮੰਨੀ, ਇਹ ਵੀ ਹੈ ਨਾ? ਠੀਕ, ਹਾਂ ਠੀਕ ਆ ਠੀਕ ਆ ਠੀਕ ਆ, ਵਧੀਆ ਬਾਈ, ਖੁਸ਼ ਰਿਹਾ ਕਰ, ਖੁਸ਼, ਚੜ੍ਹਦੀ ਕਲਾ ਨਾਲ।
ਖੁਸ਼,
ਹਾਂ, ਅਤੇ ਹੈ ਕੁਛ ਨਹੀਂ ਭੈਣਣਾ, ਸਭ ਸਾਈਂ ਤੁਰੇ ਜਾਣੇ ਆ, ਆਨੰਦ ਹੀ ਲੱਦੇ ਜਾਣੇ ਆ ਕਿ ਨਹੀਂ।
ਹੈਪੀ ਮੂਡ।
ਪਰ ਜਿਹੜਾ ਬਾਈ ਅਗਲਾ ਮਾਹੌਲ ਸੀ ਨਾ, ਉਹ ਨਹੀਂ ਉਹ ਮਿਲਦਾ ਮਿੱਤਰੋ। ਮੈਂ ਤਾਂ ਬਸ ਮੈਂ ਤਾਂ ਨਿਊਜ਼ੀਲੈਂਡ 'ਚ ਵੀ ਜਾ ਆਇਆ, ਆਸਟ੍ਰੇਲੀਆ 'ਚ ਵੀ ਜਾ ਆਇਆ, ਕੈਨੇਡਾ ਦੀਆਂ ਵੀ ਸੁਣ ਲਈਆਂ।
ਹਰ ਰੋਜ਼ ਇਹੀ ਹੈ ਜੀ ਬਸ।
ਜਿਹੋ ਜਿਹਾ ਪੰਜਾਬ ਦੇ ਵਿੱਚ ਨਜ਼ਾਰਾ ਨਾ, ਉਹੋ ਜਿਹਾ ਕਿਤੇ ਵੀ ਹੈ ਨਹੀਂ। ਨਾ ਪੰਜਾਬ ਵਰਗੀ ਧਰਤੀ ਆ, ਨਾ ਪੰਜਾਬ ਵਰਗਾ ਮੌਸਮ ਆ ਕਿਤੇ। ਉੱਥੇ ਯਾਰ ਛੇ ਮਹੀਨੇ ਬਰਫ਼ ਹੀ ਪਈ ਜਾਂਦੀ ਆ, ਸੂਰਜ ਹੀ ਨਹੀਂ ਦੀਂਹਦਾ। ਇੱਥੇ ਤਾਂ ਯਾਰ ਕੀ ਕਹਿਣਾ, ਜੇ ਮਹੀਨਾ ਦੋ ਮਹੀਨੇ ਗਰਮੀ ਪੈ ਗਈ, ਦੋ ਕੁ ਮਹੀਨੇ ਠੰਡ ਪੈ ਗਈ, ਉਦੋਂ ਮੁੜ ਕੇ ਵਧੀਆ ਮਾਹੌਲ।
ਆ ਬੈਠੇ ਹੁਣ ਪਤਲੇ ਲੀੜੇ ਪਾਈ, ਕੋਈ ਐਂ ਤਾਂ ਨਹੀਂ ਹੈ ਵੀ ਬਰਫ਼ ਪਈ ਆ ਅਤੇ ਬਾਹਰ ਭੈਣਾ ਨਿਕਲਣਾ ਹੀ ਜਾਣਾ। ਐ ਨਹੀਂ, ਠੀਕ ਆ, ਵਧੀਆ ਮਾਹੌਲ। ਪੰਜਾਬੀ ਤਾਂ ਹੀ ਤਾਂ ਆਪਣੇ ਮਗਰ ਪਏ ਵੇ ਯਾਰ, ਪੰਜਾਬੀ ਸੂਬਾ ਖੋਲ੍ਹਣ ਨੂੰ ਵੀ ਅਡਾਨੀ ਬਾਨੀ ਦਾ ਚੱਤ ਚ ਆਏ ਆ ਵੀ ਇਹ ਜਾਣ ਪੰਜਾਬੀ ਕਿਤੇ ਭੱਜ ਜਾਣ, ਅਸੀਂ ਇੱਥੇ ਦਫ਼ਤਰ ਬਣਾ ਲਈਏ, ਅਸੀਂ ਦਫ਼ਤਰ ਬਣਾ ਲਈਏ।
ਬਿਲਕੁਲ। ਅਸੀਂ ਇੱਥੇ ਆ ਜਾਈਏ। ਉਹਨਾਂ ਨੇ ਐਵੇਂ ਇੱਕ ਮਾਹੌਲ ਬਣਾਇਆ ਵੀ ਇੱਥੇ ਕੁਛ ਨਹੀਂ, ਕੁਛ ਨਹੀਂ, ਤੁਸੀਂ ਵੀ ਧੱਕੇ ਖਾਣ ਆਉਂਦੇ ਹੋ। ਆਹ ਐਡੀਆਂ ਐਡੀਆਂ ਸੜਕਾਂ ਨਿਕਲ ਰਹੀਆਂ ਨੇ ਛੇ ਛੇ ਲੈਣੀਆਂ।
ਹਾਂ, ਇੰਨੇ ਕਰ ਰਹੀ ਆ, ਕਾਹਤੋਂ ਕੱਢਦੇ ਆ ਇਹ? ਹਾਂ, ਹੈ ਕੁਛ ਨਹੀਂ, ਫਿਰ ਇਹ ਤੁਸੀਂ ਕਾਸ ਵਾਸਤੇ ਕੱਢੀ ਜਾਂਦੇ ਆ ਯਾਰ।
ਜੇ ਪੰਜਾਬ ਦੇ ਵਿੱਚ ਹੈ ਕੁਛ ਨਹੀਂ, ਇੱਥੇ ਫਿਰ ਸੜਕਾਂ ਕਾਹਦੇ ਵਾਸਤੇ ਕੱਢੀ ਜਾਂਦੇ ਹੋ? ਹਾਂ,
ਪੰਜਾਬ ਦਾ ਮਾਹੌਲ ਬਾਈ, ਪੰਜਾਬ ਦੀ ਫਸਲ, ਪੰਜਾਬ ਵਰਗਾ ਝੋਨਾ ਨਾ ਕਣਕ ਨਾ ਗੰਨਾ, ਕੋਈ ਚੀਜ਼ ਨਹੀਂ ਮਿਲਦੀ ਤੈਨੂੰ।
ਕੱਲ ਗੁੱਗੂ ਗਿੱਲ ਦੀ ਇੰਟਰਵਿਊ ਦਿਖਾ ਰਿਹਾ ਸੀ ਉਹ ਉਹ ਗੁੱਗੂ ਗਿੱਲ ਨਹੀਂ ਜਿਹੜਾ ਕਿ ਫਿਲਮ ਵਾਲਾ, ਉਹ ਕਹਿੰਦਾ ਤੁਸੀਂ ਅਮਰੀਕਾ, ਉਹ ਕਹਿੰਦਾ ਮੈਂ ਯਾਰ ਧੱਕੇ ਖਾਣ ਜਾਣਾ ਉੱਥੇ।
ਹੈਂ? ਹਾਂ
ਕਹਿੰਦਾ ਜੇ ਮੈਂ ਜਾਊਂਗਾ, ਪਹਿਲਾਂ ਤਾਂ ਮੈਨੂੰ ਕਹਿੰਦਾ ਜਿਹੜੇ ਮੇਰੇ ਯਾਰ ਦੋਸਤ ਆ ਵੀਹ ਪੱਚੀ ਮੈਨੂੰ ਨਾਲ ਲੈ ਕੇ ਜਾਣੇ ਪੈਣਗੇ, ਜੇ ਮੈਂ ਨਾਲ ਨਹੀਂ ਲੈ ਕੇ ਜਾਊਂ ਉੱਥੇ ਮੈਂ ਇਕੱਲਾ ਜਾਊਂ।
ਹਾਂ ਹਾਂ ਹਾਂ, ਉੱਥੇ ਇਕੱਲਾ ਜਾਓ, ਇਕੱਲੇ ਦੀ ਮੇਰੀ ਉੱਥੇ ਲੋ
ਹਾਂ, ਕਹਿੰਦਾ ਮੈਨੂੰ ਤਾਂ ਕੁੱਤੇ ਬਿੱਲੇ ਜੇ ਕਹਿੰਦਾ ਖਾਸਾ ਕੁਛ ਨਾਲ ਲੈ ਕੇ ਜਾਣਾ ਪਊਗਾ ਅਮਰੀਕਾ।
ਨਾ। ਹਾਂ, ਉਹਦੀ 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 ਇੰਟਰਵਿਊ ਆ ਉਹ।
ਉਹ ਕਹਿੰਦਾ ਸਾਰਾ ਕੁਛ ਇੱਥੇ ਹੈਗਾ। ਹਾਂ, ਕੀ ਲੈ।
ਹਾਂ, ਉਹ ਕਹਿੰਦਾ ਮੇਰੇ ਕੁੱਤੇ ਵੀ ਰੱਖੇ ਆ, ਮੇਰੇ ਜਿੰਨੇ ਯਾਰ ਦੋਸਤ ਆ ਮੇਰੇ ਨਾਲ ਬਹਿੰਦੇ ਆ ਕੇ ਸ਼ਾਮ ਨੂੰ ਰੋਜ਼।
ਹਾਂ ਹਾਂ, ਕਹਿੰਦਾ ਮੈਨੂੰ ਤਾਂ ਸਾਰੇ ਨਾਲ ਲੈ ਕੇ ਜਾਣੇ ਪੈਣਗੇ,
ਹਾਂ, ਕਹਿੰਦਾ ਫਿਰ ਸਾਰੇ ਲਿਜਾਣੇ ਪੈਣਗੇ ਅਤੇ ਇਕੱਲੇ ਦੀ ਮੇਰੀ ਉੱਥੇ ਮੈਂ ਉੱਥੇ ਕੀ ਕਰੂੰ ਇਕੱਲਾ, ਜ਼ਿੰਦਗੀ ਨਹੀਂ ਮੇਰੀ।
ਜ਼ਿੰਦਗੀ ਨਹੀਂ। ਹਾਂ, ਉਹ ਕਹਿੰਦਾ ਸਭ ਕੁਛ ਇੱਥੇ ਹੈਗਾ, ਲੈਣ ਕੀ ਜਾਣਾ।
ਹਾਂ, ਪੰਜਾਬ 'ਚ ਆ ਬਾਈ ਜੋ ਕੁਛ ਆ ਪੰਜਾਬ 'ਚ ਆ।
ਗਲੀ ਉਹ ਪੱਖਾ ਬੰਦ ਕਰ ਦਿਓ, ਸੁੱਚਾਂ ਬੰਦ ਕਰ ਦਿਓ, ਤੂੰ ਤਿੰਨ ਉਹ ਤਿੰਨੇ ਸੁੱਚਾਂ ਬੰਦ ਕਰਿਆ।
ਹਾਂ, ਇੰਨਾ ਹੈਗਾ ਵੀ ਗੇੜਾ ਗੇੜਾ ਗੂੜਾ ਦੇਣਾ, ਮਾੜਾ ਮੋਟਾ ਜਾਣਾ ਆਉਣਾ, ਉਹ ਗੇੜਾ ਕੱਢਿਆ, ਉਹ ਗੱਲ ਵੱਖਰੀ ਆ।
ਉਹ ਵੱਖਰੀ ਗੱਲ ਹੈਗੀ ਆ ਦੇਖਣ ਤੋਂ ਵਾਸਤੇ ਜਿਹੜੇ ਜਾਣਾ ਨਾ
ਰਹਿਣ ਨੂੰ ਨਹੀਂ ਹੈ ਉੱਥੇ, ਨਾ ਨਾ ਨਾ, ਰਹਿਣ ਨੂੰ ਤਾਂ ਪੰਜਾਬ ਆ ਯਾਰ, ਇਹਦੇ ਵਰਗੀ ਤਾਂ ਸਰਦਾਰੀ ਨਹੀਂ।
ਉਂਝ ਕੀ ਆ, ਇਹੋ ਜਿਹਾ ਮਾਹੌਲ, ਇਹੋ ਜਿਹਾ ਵਾਤਾਵਰਨ ਕਿਤੇ ਨਹੀਂ ਮਿਲਣਾ।
ਹਾਂ ਯਾਰ, ਵਿਆਹ ਇੱਥੇ ਆ ਜਾਂਦੇ ਆ, ਮਾ ਮਰਨੇ ਇੱਥੇ ਆ ਜਾਂਦੇ ਆ, ਭੋਗ ਆਪਣੇ ਇੱਥੇ ਪੈਂਦੇ ਆ, ਕਿਹਦਾ ਸਹਿਜ ਪਾਠ ਦਾ, ਕਿਹਦਾ ਅਖੰਡ ਪਾਠ ਦਾ, ਕਿਤੇ ਮਾਘੀ ਵਿਸਾਖੀ ਲੋਹੜੀ ਮੇਲਾ ਆ ਗਏ, ਆਪਾਂ ਉਹ ਮਨਾਉਂਦੇ ਤੁਰੇ ਫਿਰਦੇ ਹਾਂ, ਉਹ ਮਨਾਉਂਦੇ ਤੁਰੇ ਫਿਰਦੇ ਹਾਂ।
ਹੂੰ ਕੋਈ ਨਾ ਕੋਈ ਆ ਆ ਹੀ ਰਹਿੰਦਾ।
ਉੱਥੇ ਕੋਈ ਮੇਲਾ ਨਹੀਂ, ਕੋਈ ਕੁਛ ਨਹੀਂ, ਸਭ ਬਸ ਇਕੱਠੇ ਹੋਏ ਬੈਠੇ ਇੱਕ ਦੂਜੇ ਨਾਲ ਗੱਲਾਂ ਮਾਰੀ ਜਾਂਦੇ ਆ। ਉਹ ਵੀ ਯਾਰ ਤੂੰ ਮੈਂ ਆਪਦੇ ਪਿੰਡ ਦੀ ਨਹੀਂ ਸੁਣਾ ਸਕਦਾ, ਮੈਂ ਆਪਦੇ ਪਿੰਡ ਦੀ ਨਹੀਂ ਸੁਣਾ ਸਕਦਾ, ਕਿਉਂ ਆਪਾਂ ਕਿਹੜਾ ਨੇੜੇ ਦੇ ਪਿੰਡਾਂ ਦੇ, ਦੂਰ ਦੂਰ ਦੇ ਆ।
ਹੋਰ
ਹੁਣ ਤਾਂ ਆਪਾਂ ਟੁੱਡੀ ਘਾਹ ਖੜਾ ਆਪਣੇ ਨਾਲ, ਮੈਂ ਜਾਣਦਾ, ਤੂੰ ਇੱਥੇ ਜਾਣਦਾ, ਅਤੇ ਚੱਲ ਆਪਾਂ ਇੱਕ ਦੂਜੇ ਨਾਲ ਬਹਿ ਕੇ ਗੱਲਾਂ ਬਾਤਾਂ ਕਰਕੇ ਟਾਈਮ ਪਾਸ ਕਰ ਲੈਂਦੇ ਹਾਂ। ਬਸ ਇਹੀ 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 ਜ਼ਿੰਦਗੀ ਆ, ਇਹਦੇ ਨਾਲ ਹੀ ਸੋਹਣਾ ਆਪਦਾ ਬਸ ਟਾਈਮ ਪਾਸ ਆਪਦਾ ਬਾਈ ਕਰ ਲਾ।
ਬਿਲਕੁਲ, ਜਿਹੜਾ ਇੱਥੇ ਦਾ ਆਨੰਦ ਆ ਨਾ, ਤੇ ਜਿਵੇਂ ਆਪਾਂ ਸੁਖਮਨੀ ਸਾਹਿਬ ਨਹੀਂ ਪੜ੍ਹ ਨਹੀਂ ਪੜ੍ਹਦੇ, ਅਬਿਨਾਸੀ ਸੁਖ ਆਪਣਾ ਆਸਣ, ਜਿਹੜਾ ਆਪਣੇ ਆਸਣਾਂ ਤੇ ਜੋ ਕਹਿੰਦੇ ਆ ਕਿ ਕਹਾਵਤ ਪੜ੍ਹਦੇ, ਜੋ ਸੁਖ ਛੱਜੂ ਦੇ ਚਵਾਰੇ ਉਹ ਬਲਖ ਨਾ ਬਖਾਰੇ।
ਹੂੰ, ਨਹੀਂ ਕਿਤੇ। ਹਾਂ ਹਾਂ, ਬਲਖ ਨਾ ਬੁਖਾਰੇ ਚਲਾ ਕਰਾਂ ਬੰਦ ਭਰਾ ਕਥਾ ਗੁਰਬਾਣੀ ਦੀ ਚਲਾ ਮਾੜੀ ਜੀ ਕਰਾਂ
ਹਾਂ, ਜਿਵੇਂ ਮਤਲਬ ਆਪਾਂ ਪਹਿਲਾਂ ਛੋਟੇ ਹੁੰਦੇ ਪੜ੍ਹਦੇ ਮੁਹਾਵਰਾ ਹੁੰਦਾ ਸੀ, ਜੋ ਸੁਖ ਛੱਜੂ ਦੇ ਚਵਾਰੇ ਉਹ ਬਲਖ ਨਾ ਬਖਾਰੇ, ਵੀ ਜਿਹੜਾ ਆਪਦੇ ਪਿੰਡ ਵਰਗਾ ਜਾਂ ਆਪਦੀ ਜਨਮ ਭੂਮੀ ਵਰਗਾ ਆਨੰਦ ਹੈ, ਉਹ ਬਾਹਰਲੇ ਦੇਸ਼ਾਂ 'ਚ ਤੁਹਾਨੂੰ ਨਹੀਂ ਮਿਲਣਾ।
ਨਾ ਬਲਖ ਨਾ ਬਲਖ ਨਾ ਬੁਖਾਰੇ। ਘਰ ਦਾ। ਹੂੰ। ਨਹੀਂ ਮਿਲਣਾ, ਨਹੀਂ ਮਿਲਣਾ।
ਜਿਵੇਂ ਸੁਖਮਨੀ ਸਾਹਿਬ 'ਚ ਵੀ ਆਉਂਦਾ ਮਤਲਬ ਜੋ ਅਬਿਨਾਸੀ ਸੁੱਖ ਆਪਣਾ ਆਸਨ, ਆਪਣਾ ਜਿਹੜਾ ਆਪਾਂ ਰੋਜ਼ ਬਿਸਤਰੇ 'ਤੇ ਪੈਂਦੇ ਹਾਂ, ਜਿਹੜਾ ਉਹ ਸੁੱਖ ਹੈ।
ਹਾਂ।
ਆਪਾਂ ਕਿਸੇ ਰਿਸ਼ਤੇਦਾਰ ਦੇ ਘਰੇ ਜਾਂਦੇ ਹਾਂ, ਪੰਜਾਹ ਹਜ਼ਾਰ ਦਾ ਬੈੱਡ ਹੁੰਦਾ, ਲੋਕੀ ਫਰਸ਼ ਧੋਂਦੇ ਆ, ਬਾਥਰੂਮ ਧੋਂਦੇ ਆ, ਨਵੇਂ ਤੌਲੀਏ, ਆਪਾਂ ਤੜਕੇ ਕਹਿੰਦੇ ਯਾਰ ਨੀਂਦ ਨਹੀਂ ਆਈ।
ਹਾਂ। ਹਾਂ। ਧੋਂਦੇ ਆ। ਹਾਂ। ਨੀਂਦ ਨਹੀਂ ਆਈ, ਸਵਾ ਸਵਾਦ ਨਹੀਂ ਆਇਆ ਯਾਰ ਇੱਥੇ ਪੈਣ ਦਾ।
ਨੀਂਦ ਕਿਉਂ ਨਹੀਂ ਆਈ? ਹਾਂ, ਕਿਉਂ ਨਹੀਂ ਆਈ? ਕਿਉਂਕਿ ਉਹ ਉਹ ਸਾਡਾ ਆਸਣ ਆਪਦਾ ਨਹੀਂ ਹੈ, ਉਹ ਬਨਾਵਟੀ ਆਰਟੀਫਿਸ਼ਲ ਹੈ, ਇੱਕ ਦਿਨ ਵਾਸਤੇ, ਇੱਕ ਰਾਤ ਵਾਸਤੇ।
ਆਪਦਾ ਨਹੀਂ ਹੈ। ਬਿਲਕੁਲ ਬਿਲਕੁਲ, ਆਪਾਂ ਕਹਿੰਦੇ ਯਾਰ ਉੱਪਰ ਇਹ ਹੂੰ।
ਅੰਗਰੇਜ਼ਾਂ ਅੰਗਰੇਜ਼ਾਂ ਨੇ ਵੀ ਇਸ ਗੱਲ ਨੂੰ ਮੰਨਿਆ ਜੀ, East and the west, home is the best.
ਹਾਂ। ਹਾਂ। ਹਾਂ।
ਉਹ ਕਹਿੰਦੇ ਜਿਹੜਾ ਆਪਣੇ ਘਰ ਵਰਗਾ ਆਨੰਦ ਆ ਤੁਹਾਨੂੰ ਉਹ ਕਿਤੇ ਨਹੀਂ ਮਿਲਣਾ।
ਜਿਵੇਂ ਕਿ ਅੰਮ੍ਰਿਤਸਰ ਦਾ ਦੀਵਾਲੀ ਅੰਮ੍ਰਿਤਸਰ ਦੀ, ਰੋਟੀ ਆਪਣੇ ਘਰ ਦੀ।
ਹਾਂ ਹਾਂ, ਐਵੇਂ ਇਹ ਜਿਹੜੇ ਤੱਤ ਸੀ ਨਾ, ਇੱਕ ਮੁਹਾਵਰੇ ਸੀ, ਇਹ ਲੋਕਾਂ ਨੇ ਬੁ- ਪੁਰਾਣੇ ਸਾਡੇ ਉਹਨਾਂ ਨੇ ਤੱਤ ਕੱਢ ਕੇ ਬਣਾਏ ਸੀ।
ਵੀ ਰੋਟੀ ਆ ਯਾਰ, ਭਲਾ ਲੂਣ ਮਿਰਚਾਂ ਨਾਲ ਖਾ ਲਾ ਆਪਦੇ ਘਰੇ ਵੇ। ਸੱਚੇ ਬਣਾਏ ਆ, ਸੱਚੇ। ਹਾਂ, ਆਨੰਦ ਕੱਢ ਕੇ ਫੇਰ ਬਣਾਏ ਆ।
ਹਾਂ, ਗੁਰੂਆਂ ਨੇ ਲਾ ਲਓ, ਵੱਡੇ ਸਿਆਣੇ ਬਜ਼ੁਰਗਾਂ ਨੇ ਲਾ ਲਓ, ਉਹਨਾਂ ਨੇ ਪੂਰੇ ਤੱਤ ਕੱਢ ਕੇ ਮੁਹਾਵਰੇ ਬਣਾਏ ਸੀ।
ਬਿਲਕੁਲ ਬਿਲਕੁਲ ਸਹੀ।
ਉਹਨਾਂ ਦਾ ਕੋਈ ਅਰਥ ਨਿਕਲਦੇ ਆ, ਮੀਨਿੰਗ ਨਿਕਲਦੇ ਉਹਨਾਂ ਦੇ।
ਯਾਰ ਤੇਰਾ ਤੂੰ ਭਲਾ ਤੂੰ ਕੱਚੇ ਕੋਠੇ 'ਚ ਬੈਠਾ, ਤੈਨੂੰ ਉਹਦੇ 'ਚ ਆਨੰਦ ਹੈ।
ਬਿਲਕੁਲ ਬਿਲਕੁਲ। ਆਨੰਦ ਆ।
ਜੇ ਤੂੰ ਪੱਕੇ 'ਚ ਜਾ ਵੜੇਂਗਾ, ਤੈਨੂੰ ਨੀਂਦ ਹੀ ਨਹੀਂ ਆਉਣੀ।
ਨਹੀਂ ਆਉਂਦੀ।
ਹਾਂ, ਜਿਹੜੀ ਤੈਨੂੰ ਕੱਚੇ 'ਚ ਸਵਾਦ ਆ।
ਅੱਜ ਵੀ ਹੁਣ ਸੜਕਾਂ ਤੇ ਪਏ ਆ ਝੁੱਗੀਆਂ ਝੋਪੜੀਆਂ ਵਾਲੇ, ਉਹ ਉੱਥੇ ਉੱਥੇ ਆਰਾਮ ਨਾਲ, ਉਹੋ ਜਿਹੀ ਨੀਂਦ ਆਪਾਂ ਨਹੀਂ ਲੈਂਦੇ ਜਿਹੇ ਜਿਹੀ ਉਹ ਲੈਂਦੇ ਆ।
ਹਾਂ, ਉਹ ਕਦੇ ਤੂੰ ਪਾ ਲਈ। ਉਹ ਲੈਂਦੇ ਆ, ਉਹ ਕਹਿੰਦੇ ਆ ਜੇ ਉਹ ਲੈ ਵੀ ਗਏ ਸੀ ਇੱਕ ਦੋ ਬੰਦੇ ਉਹਨਾਂ ਨੂੰ ਘਰੇ, ਉਹ ਕਹਿੰਦੇ ਨਾ ਬਾਈ, ਉਦੋਂ ਹੀ ਭੱਜੇ, ਕਹਿੰਦੇ ਸਾਡਾ ਤਾਂ ਬਾਈ ਇੱਕ ਮਿੰਟ ਦਾ ਗੁਜ਼ਾਰਾ ਨਹੀਂ ਇੱਥੇ ਤੁਹਾਡੇ ਘਰੇ, ਪਰ ਅਸੀਂ ਲੱਖ ਮੈਨੂੰ ਪਰੌਠੇ ਦੇਈ ਜਾਓ, ਕੁਛ ਕਰੀ ਜਾਓ।
ਹਾਂ
ਕਹਿੰਦਾ ਜਿਹੜੀ ਸਾਨੂੰ ਮੰਗ ਕੇ ਸਵਾਦ ਆਉਂਦਾ, ਉਹਦੇ ਵਰਗਾ ਸਵਾਦ ਨਹੀਂ।
ਹਾਂ, ਉਹੀ ਗੱਲ ਆ।
ਬਸ ਇਹੀ ਗੱਲ ਆ, ਉਹਦੀ ਜ਼ਿੰਦਗੀ ਦੇ ਸਵਾਦ ਆ ਬਾਈ, ਬੰਦਾ ਲਵੇ ਯਾਰ।
ਇਹ ਨਾ ਐਵੇਂ ਨਾ ਮਨੁੱਖ ਦੀ ਦੌੜ ਲੱਗੀ ਹੋਈ ਆ ਬਾਹਰ ਬਾਹਰ ਬਾਹਰ।
ਹਾਂ। ਹੂੰ, ਪੈਸਾ ਪੈਸਾ ਪੈਸਾ।
ਹਾਂ,
ਯਾਰ ਇੱਕ ਮਿੰਟ, ਚੱਲ ਮੰਨ ਲਾ ਤੇਰੇ ਕੋਲੇ ਪੈਸੇ ਤੇਰੇ ਆਪਦੇ ਖਰਚਣ ਜੋਗੇ ਹੈਗੇ ਆ ਨਾ, ਜੇ ਤੂੰ ਉੱਤੇ ਕਮਾਏਗਾ ਫਿਰ ਕੀ ਕਰੇਗਾ?
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਜੋ ਤੂੰ ਚੱਲ ਫਿਰ ਉਹ ਵੀ ਹੋਰ ਵੀ ਕਮਾ ਲੇ, ਫਿਰ ਕੀ ਕਰੇਗਾ? ਉਹ ਗੱਲ ਤਾਂ ਗਾਂਹ ਹੋਰ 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 ਤੈਨੂੰ ਦੌੜ ਹੋਰ ਲੱਗ ਜਾਣੀ ਹੈ।
ਹਾਂ ਹਾਂ,
ਮੈਂ ਉਹ ਵੀ ਕਮਾ ਲਾਂ, ਮੈਂ ਉਹ ਵੀ ਕਮਾ, ਖਾਣੀ ਰੋਟੀ ਆਖਰ ਨੂੰ।
ਇੱਕ ਉਹ ਭਾਈ ਸੰਤੋਖ ਸਿੰਘ ਸੁਣਾਉਂਦੇ ਹੁੰਦੇ ਗੱਲ, ਜਿਹਨਾਂ ਨੇ ਸੂਰਜ ਪ੍ਰਕਾਸ਼ ਲਿਖਿਆ। ਉਹ ਕਹਿੰਦੇ ਮੈਂ ਨਾ ਕਿੱਥੇ ਹੋਟਲ ਤੇ ਚਾਹ ਪੀਂਦਾ ਹੁੰਦਾ ਸੀ।
ਹਾਂ। ਅੱਛਾ।
ਕਹਿੰਦਾ ਉੱਥੇ ਮੈਂ ਚਾਹ ਪੀਵਾਂ ਤੇ ਇੱਕ ਬੰਦਾ ਆ ਗਿਆ ਤੇ ਕਹਿੰਦਾ ਉਹ ਮੈਨੂੰ ਕਹਿੰਦਾ ਵੀ ਇੱਕ ਟੱਕਾ ਦੇ, ਇੱਕ ਆਨਾ, ਇੱਕ ਆਨਾ ਦੇ, ਮੈਂ ਚਾਹ ਪੀਣੀ ਆ।
ਅੱਛਾ। ਹਾਂ। ਹੂੰ ਹੂੰ।
ਕਹਿੰਦਾ ਮੈਂ ਉਹਨੂੰ ਚਾਰ ਆਨੇ ਦੇ ਦੇ ਵੀ ਚੱਲ ਇਹਦਾ ਤਿੰਨ ਚਾਰ ਦਿਨ ਲੰਘ ਜਾਣਗੇ।
ਅੱਛਾ। ਹਾਂ।
ਕਹਿੰਦਾ ਉਹਨੇ ਕੀ ਕੀਤਾ, ਇੱਕ ਆਨੇ ਦੀ ਚਾਹ ਪੀਤੀ, ਤਿੰਨ ਆਨੇ ਚਲਾ ਕੇ ਮਾਰੇ ਪਰੇ, ਸਿੱਟ ਤੇ ਪਰੇ ਥੱਲੇ ਭੁੰਜੇ।
ਅੱਛਾ। ਹਾਂ।
ਕਹਿੰਦਾ ਮੈਂ ਕਿਹਾ ਯਾਰ ਬੰਦਾ ਚੰਗਾ ਇਹ, ਮੈਂ ਉਹਨੂੰ ਚਾਰ ਆਨੇ ਦਿੱਤੇ ਵੀ ਚਾਰ ਦਿਨ ਨਿਕਲ ਜਾਣਗੇ, ਆਨੇ ਆਨੇ ਦੀ ਚਾਹ ਇਹ ਚਾਰ ਦਿਨ ਪੀ ਲੂਗਾ।
ਹਾਂ। ਹਾਂ।
ਕਹਿੰਦਾ ਮੈਂ ਚੱਲ ਬੋਲਿਆ ਨਾ। ਅਗਲੇ ਦਿਨ ਕਹਿੰਦਾ ਫੇਰ ਮੈਂ ਉੱਥੇ ਉੱਥੇ ਫੇਰ ਮੈਨੂੰ ਮਿਲ ਗਿਆ ਬੰਦਾ ਉਹ।
ਹੂੰ।
ਕਹਿੰਦਾ ਮੈਨੂੰ ਕਹਿੰਦਾ ਵੀ ਆਨਾ ਦੇ, ਉਹ ਕਹਿੰਦਾ ਬੰਦਾ, ਕਹਿੰਦਾ ਮੈਂ ਉਹਨੂੰ ਠਿਆਨੀ ਦੇਤੀ ਅੱਠ ਆਨੇ, ਵੀ ਇਹਦੇ ਅੱਠ ਦਿਨ ਨਿਕਲ ਜਾਣਗੇ ਆਰਾਮ ਨਾਲ।
ਹੂੰ। ਹਾਂ। ਹਾਂ।
ਕਹਿੰਦਾ ਉਹਨੇ ਆਨੇ ਦੀ ਚਾਹ ਪੀਤੀ, ਸੱਤ ਆਨੇ ਕਹਿੰਦਾ ਚਲਾ ਕੇ ਮਾਰੇ।
ਚਲਾ ਕੇ ਮਾਰੇ।
ਐਵੇਂ ਕਹਿੰਦਾ ਤੀਜੇ ਦਿਨ ਤੇ ਚੌਥੇ ਦਿਨ ਕਹਿੰਦਾ ਮੈਂ ਉਹਨੂੰ ਰੁਪਈਆ ਦੇਤਾ ਸੋਲਾਂ ਆਨੇ, ਜਿਵੇਂ ਸੋਲਾਂ ਆਨੇ ਦਾ ਰੁਪਈਆ ਹੁੰਦਾ।
ਹੂੰ।
ਕਹਿੰਦਾ ਉਹਨੇ ਆਨੇ ਦੀ ਚਾਹ ਪੀਤੀ, ਪੰਦਰਾਂ ਆਨੇ ਚਲਾ ਕੇ ਮਾਰੇ।
ਆਵੇ ਸੋਲਾਂ ਦਿਨ ਗਾ। ਹੂੰ।
ਕਹਿੰਦਾ ਮੈਂ ਉਹਨੂੰ ਫਿਰ ਪੁੱਛ ਹੀ ਲਿਆ ਵੀ ਯਾਰ ਮੈਂ ਤੈਨੂੰ ਤਾਂ ਦਿੰਦਾ ਵੀ ਤੇਰੇ ਇੰਨੇ ਦਿਨ ਨਿਕਲ ਜਾਣਗੇ ਆਰਾਮ ਨਾਲ, ਤੇ ਤੂੰ ਪੈਸੇ ਸਿੱਟ ਦਿੰਦਾ।
ਹੂੰ। ਹਾਂ।
ਕਹਿੰਦਾ ਫਿਰ ਉਹਨੇ ਜਿਹੜਾ ਮੈਨੂੰ ਜਵਾਬ ਦਿੱਤਾ ਨਾ, ਮੈਨੂੰ ਕਹਿੰਦਾ ਉਹਨੇ ਹਿਲਾ ਕੇ ਧਰਤਾ।
ਹਾਂ।
ਉਹ ਕਹਿੰਦਾ ਗੱਲ ਸੁਣ ਮੇਰੀ, ਜਿਹਨੇ ਅੱਜ ਮੈਨੂੰ ਆਨਾ ਦਿੱਤਾ ਕੱਲ੍ਹ ਨੂੰ ਵੀ ਦੇ ਦੂਗਾ,
ਕੱਲ੍ਹ ਨੂੰ ਵੀ ਦਊਗਾ, ਦਿੱਤਾ ਤਾਂ ਉਹਨੇ ਆ।
ਮੈਨੂੰ ਯਕੀਨ ਹੈ, ਤੁਹਾਨੂੰ ਯਕੀਨ ਨਹੀਂ ਹੈ।
ਉਹਨੂੰ ਯਕੀਨ ਨਹੀਂ ਹੈ।
ਹੁਣ ਆ ਦੇਖੋ ਚੁਰਾਸੀ ਲੱਖ ਜੂਨ ਹੈ, ਉਹ ਚੁਰਾਸੀ ਲੱਖ ਜੂਨ ਦੇ ਕਿਹਦੇ ਡਰਮ ਭਰੇ ਆ?
ਹਾਂ। ਕਿਹਦੇ ਡਰਮ ਭਰਿਆ?
ਕਣਕਾਂ ਡਰਮ ਭਰੇ ਆ, ਸਭ ਖਾ ਕੇ ਪੈਂਦੇ ਆ, ਬੱਚੇ ਵੀ ਪਾਲਦੇ ਆ, ਸਭ ਕੁਛ ਕਰਦੇ ਆ, ਹੱਸਦੇ ਵੀ ਆ, ਰੋਂਦੇ ਵੀ ਆ, ਹਰ ਚੀਜ਼ ਕਰਦੇ ਆ ਉਹ।
ਰੋਟੀ ਸਾਰਿਆਂ ਨੂੰ ਦਿੰਦਾ ਉਹ, ਸਭ ਖਾ ਕੇ ਪੈਂਦੇ ਆ। ਬਿਲਕੁਲ ਸਭ ਕੁਛ
ਕਿਸੇ ਦੇ ਕੋਈ ਬੈਂਕ ਬੈਲੈਂਸ ਨਹੀਂ ਹੈ।
ਜਮਾਂ ਹੀ ਨਹੀਂ।
ਹਾਂ, ਇੱਕ ਮਨੁੱਖ ਹੈ ਜਿਹਨੂੰ ਆਪਦੇ ਤੇ ਯਕੀਨ ਨਹੀਂ ਵੀ ਕੱਲ੍ਹ ਨੂੰ ਮੈਂ ਕੀ ਕਰੂੰ।
ਹਾਂ, ਕੱਲ੍ਹ ਨੂੰ ਮੈਂ ਕੀ ਕਰੂੰਗਾ,
ਉਹ ਜਿਵੇਂ ਇੱਕ ਸੁਣਾਉਂਦੇ ਹੁੰਦੇ ਆ, ਕਹਿੰਦੇ ਕਿਸੇ ਨੂੰ ਕਹਿੰਦੇ ਵੀ ਯਾਰ ਤੇਰੇ ਕੋਲੇ ਹੁਣ ਇੰਨਾ ਪੈਸਾ, ਤੇਰੀਆਂ ਸੱਤ ਪੀੜ੍ਹੀਆਂ ਬਹਿ ਕੇ ਖਾ ਸਕਦੀਆਂ, ਤੂੰ ਹੁਣ ਕਾਹਦੇ ਧੰਦ ਪਿੱਟੀ ਜਾਂਦਾ?
ਬਹਿ ਕੇ ਖਾ ਸਕਦੇ ਹਾਂ।
ਉਹ ਕਹਿੰਦਾ ਵਾਹ ਵੱਡਾ ਸਿਆਣਿਆ, ਅੱਠਵੀਂ ਪੀੜ੍ਹੀ ਕੀ ਕਰੂਗੀ?
ਹਾਂ
ਸਾਡੀ ਤਾਂ ਉਹ ਗੱਲ ਹਾਲਤ ਬਣੀ ਹੋਈ ਆ, ਅਸੀਂ ਗਾਂਹ ਅਗਲੀ ਪੀੜ੍ਹੀ ਵਾਸਤੇ, ਅਗਲੀ ਪੀੜ੍ਹੀ ਵਾਸਤੇ, ਅਗਲੀ ਪੀੜ੍ਹੀ ਵਾਸਤੇ।
ਹੂੰ ਉਹ ਪੜੋਤਿਆਂ ਤਾਂ ਹੀ ਜਾਂਦੇ ਆ ਯਾਰ।
ਹਾਂ ਵੀ ਜਿਵੇਂ ਹੁਣ ਪਹਿਲਾਂ ਬੱਚੇ ਹੋ ਗਏ, ਫਿਰ ਦੋਹਤਾ ਹੋ ਗਿਆ, ਫਿਰ ਦੋਹਤੇ ਹੋ ਗਏ, ਨਾਨੇ, ਹੈ ਨਾ।
ਇੱਥੇ ਨਾ ਸਾਡੇ ਦੇਖਣ ਦੇਖਣ ਇੱਕ ਇੱਥੇ ਸਾਧ ਰਿਹਾ ਬਾਬਰੀਆਂ ਜੀ ਵਾਲਾ, ਉਹਨੇ ਨਾ ਅਤੇ ਉਹ ਨਸ਼ਾ ਖਾਂਦਾ ਸੀ ਅਤੇ ਉਹਨੇ ਜ ਜਿਹੜਾ ਇੱਥੋਂ ਮਿਲਣੇ ਉਹਨੇ ਖਾ ਲੈਣਾ ਰੋਜ਼।
ਹਾਂਜੀ ਹਾਂਜੀ ਹਾਂ
ਅਤੇ ਇੱਕ ਦਿਨ ਬੈਠਾ ਉਹ ਅਤੇ ਅਸੀਂ ਵੀ ਆ ਗਏ। ਅਸੀਂ ਆਖਿਆ ਵੀ ਬਾਬਾ ਕੀ ਗੱਲ? ਕਹਿੰਦਾ ਵੀ ਅੱਜ, ਕਹਿੰਦਾ ਬਾ ਉਹ ਨਿਗ੍ਹਾ ਉਹਦੀ ਉੱਧਰ ਮਟਨ ਨਹੀਂ। ਕਹਿੰਦਾ ਅੱਜ ਕੋਈ ਆਇਆ ਨਹੀਂ ਹਜੇ। ਕਹਿੰਦਾ ਅਸੀਂ ਆਖਿਆ ਕੌਣ ਆਉਣਾ, ਕਿਹਨੇ ਆਉਣਾ?
ਹਾਂ
ਕਹਿੰਦਾ ਨੇ ਬਾਬੇ ਨੇ ਆਉਣਾ।
ਹਾਂ
ਅਸੀਂ ਆਖਿਆ ਕਾਹਦਾ ਆਉਣਾ? ਕਹਿੰਦਾ ਕਹਿੰਦਾ ਨਸ਼ੇ ਨੂੰ ਵੀ ਔਖਾ, ਕਹਿੰਦਾ ਅੱਜ ਉਹੀ ਆਪੇ ਹੀ ਦਊ, ਅੱਗੇ ਵੀ ਉਹੀ ਦਿੰਦਾ।
ਕੋਈ ਦਿੰਦਾ।
ਉਹ ਅਸੀਂ ਬੈਠੇ ਰਹੇ ਬੈਠੇ ਰਹੇ ਅਤੇ ਭਾਈ ਇਹਨਾਂ ਦਾ ਆ ਗਿਆ ਸ਼ਾਮਾਂ, ਆ ਕੇ ਉਹਨੇ ਪੰਜਾਹ ਰੁਪਈਏ ਮੱਥਾ ਟੇਕਿਆ ਅਤੇ ਟੇਕ ਕੇ ਮੁੜ ਗਿਆ ਅਤੇ ਗਿਆ ਅੰਦਰ।
ਅੱਛਾ,
ਕਹਿੰਦਾ ਆ ਕੇ ਸਾਨੂੰ ਕਹਿੰਦਾ ਦੇਖੋ ਪੰਜਾਹ, ਕਹਿੰਦਾ ਆਹ ਮੈਂ ਉਡੀਕਦਾ ਸੀ।
ਆ ਗਿਆ। ਹਾਂ,
ਅਤੇ ਅਸੀਂ ਕਿਹਾ ਵੀ ਵਾਕਿਆ ਹੀ ਸੱਚੀ ਗੱਲ ਆ ਵੀ ਉਹਨੇ ਆਈਂ ਵੇਖ ਲਾ ਇੱਥੇ ਟਾਈਮ ਪਾਸ ਕਰਿਆ, ਕੋਲੇ ਉਹਦੇ ਕੁਛ ਕੁਛ ਨਹੀਂ ਆ।
ਯਕੀਨ ਆ, ਵਿਸ਼ਵਾਸ, ਵਿਸ਼ਵਾਸ ਹੈ।
ਤੇਰੇ ਵਾਲੀ ਗੱਲ ਸੱਚੀ ਆ, ਉਹ ਆਪੇ ਦਿੰਦਾ ਮਹਾਰਾਜ।
ਹਾਂ ਜੀ, ਵਿਸ਼ਵਾਸ ਹੈ ਨਾ ਸਾਰਾ ਕੁਛ ਹੀ ਹੈ।
ਹਾਂ, ਕਿਉਂ ਉਦੋਂ ਨੂੰ ਕੋਈ ਮੱਥਾ ਟੇਕਣ ਵਾਲਾ ਆ ਜਾਂਦਾ।
ਪੱਥਰ ਆਪਾਂ ਪੜ੍ਹਦੇ ਸੁਣਦੇ ਵੀ ਪੱਥਰ ਦਾ ਕੀੜਾ ਹੁੰਦਾ, ਉਹ ਪੱਥਰ ਐਡਾ ਮੋਟਾ ਹੁੰਦਾ, ਜਦੋਂ ਉਹਨੂੰ ਭੰਨੋ ਉਹਦੇ ਵਿਚਾਲੇ ਕੀੜਾ ਹੁੰਦਾ, ਤੇ ਉਹ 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 ਵੀ ਕੁਛ ਨਾ ਕੁਛ ਖਾ ਕੇ ਜਿਉਂਦਾ, ਹੈ ਨਾ ਪੱਥਰ ਦੇ।
ਹਾਂ, ਵਿਚਾਲੇ ਹੁੰਦਾ, ਖਾ ਕੇ ਜਿਉਂਦਾ। ਬਿਲਕੁਲ ਬਿਲਕੁਲ। ਨਜ਼ਰ ਆਪਾਂ ਤਾਂ ਦੇਖ ਲਿਆ, ਡੱਬੀ 'ਚ ਪਾ ਕੇ ਬੰਦ ਕਰਕੇ ਵੀ ਦੇਖ ਲਿਆ ਕੀੜਾ, ਦਾਣਾ ਦੇਖਿਆ ਉਹਦੇ ਮੂੰਹ 'ਚ।
ਹਾਂ ਬਿਲਕੁਲ ਬਿਲਕੁਲ, ਹਾਂ ਤਜਰਬੇ ਵੀ ਕਰਕੇ ਦੇਖ। ਹੁਣ ਆਂਡਾ ਆਂਡਾ ਜਿਹੜਾ ਹੁੰਦਾ, ਜਿਵੇਂ ਮਤਲਬ ਚਾਰ ਚੀਜ਼ਾਂ ਤੋਂ ਉਤਪਤੀ ਹੁੰਦੀ ਹੈ, ਅੰਡਜ, ਜੇਰਜ, ਸੇਤਜ, ਉਤਭੁਜ।
ਹਾਂ, ਸਿਹਤ ਯਕੀਨੀ। ਹੂੰ ਹਾਂ, ਵੇਲਾ ਉੱਤੋਂ ਬੰਦ ਹੁੰਦਾ ਚਾਰ ਚੁਫੇਰਿਓਂ।
ਆਂਡੇ ਦੇ ਵਿੱਚ ਬੱਚਾ ਹੁੰਦਾ, ਉਹਨੂੰ ਕਿੱਧਰ ਦੀ ਖੁਰਾਕ ਜਾਂਦੀ ਹੈ, ਕਿੱਧਰ ਦੀ ਸਾਹ, ਚਾਰ ਚੁਫੇਰੋਂ ਬੰਦ ਹੁੰਦਾ, ਕਿੱਧਰ ਦੀ ਉਹਨੂੰ ਹਵਾ ਜਾਂਦੀ ਹੈ, ਕਿੱਧਰ ਦੀ ਉਹਨੂੰ ਪਾਣੀ ਆ।
ਹਾਂ, ਹਵਾ ਜਾਂਦੀ ਆ,
ਹਾਲਾਂਕਿ ਬੱਚਾ ਉਹਦੇ ਵਿੱਚ ਜਿਉਂਦਾ ਹੈ, ਹੈ ਨਾ।
ਜਿਉਂਦਾ।
ਉਹਦੇ 'ਚੋਂ ਹੌਲੀ ਹੌਲੀ ਉਹ ਪ੍ਰੋਸੈਸ ਹੁੰਦਾ, ਉਹਦੇ ਰਾਹੀਂ ਬੱਚਾ ਬਾਹਰ ਆ ਜਾਂਦਾ।
ਵਾਕਿਆ ਵਾਹੇ ਦੀਆਂ ਕਰੇ ਦੀਆਂ। ਯਾਰ ਕੁੱਤੇ ਆ, ਇਹਨਾਂ ਨੇ ਪਕਾ ਕੇ ਖਾਣੀ ਆ, ਇਹਨਾਂ ਦੀ ਡਿ ਆਪਣੀ ਡਿ ਆਪਾਂ ਕਿਵੇਂ ਕਿ ਪਾ ਦੇਣੀ ਇਹਨਾਂ ਨੂੰ ਅਤੇ ਇਹਨਾਂ ਨੇ ਛਕ ਲੈਣੀ ਆ।
ਹਾਂ ਜੀ ਬਿਲਕੁਲ ਜੀ।
ਇਹ ਤਵੀ ਬਾਲਦੇ ਆ ਜਾਂ ਕਿਤੇ ਜਾਂ ਇਹਨਾਂ ਦੀ ਬੀਜੀ ਆ ਕਣਕ, ਇਹ ਵੀ ਰੱਬ ਦੇ ਆਸਰੇ ਹੀ ਫਿਰਦੇ ਆ, ਬੰਦਾ ਪਾਵੇ ਕਿ ਨਾ ਪਾਵੇ।
ਇੱਕ ਨਾ ਗੁਰੂ ਗ੍ਰੰਥ ਸਾਹਿਬ ਦੇ ਅੱਠ ਸੌ ਪਚਵੰਜਾ ਅੰਕ ਤੇ ਆਉਂਦਾ, ਨਾਨਕ ਚਿੰਤਾ ਮਤ ਕਰੋ ਚਿੰਤਾ ਤੇਸੀ ਹੀ ਹੈ, ਜਲ ਵਿੱਚ ਜੰਤ ਉਪਾਇ ਕੇ ਤਿੰਨਾਂ ਵੀ ਰੋਜੀ ਦੇ।
ਹੂੰ
ਉਹ ਕਹਿੰਦੇ ਜਿਹੜੇ ਜਲ ਦੇ ਵਿੱਚ ਪਾਣੀ ਹੈ, ਬਿਆਲੀ ਲੱਖ ਜੂਨ ਜਲ ਜਲ ਚ ਮੰਨੀ ਗਈ ਹੈ, ਬਿਆਲੀ ਲੱਖ ਉੱਪਰ ਮੰਨੀ ਗਈ ਹੈ।
ਮੰਨੀ ਗਈ ਆ।
ਉਹ ਕਹਿੰਦੇ ਜਿਹੜੇ ਬਿਆਲੀ ਲੱਖ ਜੂਨ ਹੈ ਜਲ ਦੇ ਵਿੱਚ, ਉੱਥੇ ਹੱਟ ਨਾ ਚੱਲਣੀ, ਨਾ ਕੋਈ ਕਿਰਤ ਕਰੇ ਉੱਥੇ, ਨਾ ਕਹਿੰਦੇ ਕੋਈ ਉੱਥੇ ਹੱਟੀ ਚੱਲਦੀ ਹੈ, ਨਾ ਉੱਥੋਂ ਕੋਈ ਕਮਾਈ ਕਰਦਾ ਹੈ, ਹਨਾ।
ਹਾਂ। ਹੂੰ ਹੂੰ ਹਾਂ, ਕਮਾਈ ਕਰਦਾ।
ਜੀਆਂ ਕਾ ਆਹਾਰ ਜੀ ਨਾਨਕ ਇਹੋ ਕਰੇ। ਉਹ ਕਹਿੰਦੇ ਉਹਨੇ ਜੀਆਂ ਦਾ ਆਹਾਰ ਹੁੰਦੀ ਹੈ ਖੁਰਾਕ, ਉਹਨੇ ਉਹ ਜੀਆਂ ਦਾ ਖੁਰਾਕ ਜੀ ਬਣਾਤੇ।
ਇਹ ਹੈ ਖੁਰਾਕ
ਵੱਡੀਆਂ ਮੱਛੀਆਂ ਛੋਟੀਆਂ ਨੂੰ ਖਾਈ ਜਾਂਦੀਆਂ, ਛੋਟੀਆਂ ਪੂਰਿਆਂ ਨੂੰ ਖਾਈ ਜਾਂਦੀਆਂ, ਪੂਰੇ ਡੱਡੂਆਂ ਨੂੰ ਖਾਈ ਜਾਂਦੇ, ਡੱਡੂ ਉਹਨਾਂ ਨੂੰ ਖਾਈ ਜਾਂਦੇ।
ਜੀ ਬਣਾ ਤੇ ਖਾਈ ਜਾਂਦੀਆਂ। ਬਿਲਕੁਲ। ਹਾਂ, ਜਿਵੇਂ ਹੁਣ ਜਲਬ ਦੇ ਜਲਬ ਦੇ ਵਿੱਚ ਯਾਰ ਜੀ ਬਣਦੇ ਆ, ਉਹ ਖਾਈ ਜਾਂਦੇ ਆ।
ਹਾਂ ਜੀ ਬਣ ਗਏ ਉਹ ਉਹ ਜੀ ਜੀ ਖਾ ਕੇ ਹੀ ਉਹਨਾਂ ਦਾ ਜਿਹੜੀ ਆਹਾਰ ਹੈ ਖੁਰਾਕ, ਉਹ ਜੀ ਬਣ ਗਏ।
ਹਾਂ, ਟਾਈਮ ਪਾਸ ਕਰੇ, ਟਾਈਮ ਪਾਸ ਕਰੀ ਜਾਂਦੇ ਆ।
ਤੇ ਉਹ ਕਹਿੰਦੇ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸੀ ਇਹ, ਉਹ ਉਹਨੂੰ ਚਿੰਤਾ ਹੈ, ਤੁਸੀਂ ਚਿੰਤਾ ਨਾ ਕਰੋ।
ਹਾਂ,
ਪਰ ਸਾਡੇ ਸਾਨੂੰ ਸਾਡਾ ਵਿਸ਼ਵਾਸ ਨਹੀਂ ਵੱਝਦਾ।
ਬਿਲਕੁਲ ਬਿਲਕੁਲ ਬਾਈ, ਉਹ ਨਹੀਂ ਚਿੰਤਾ, ਜੋ ਕਰੇ ਕਰਾਏ ਆਪੇ ਆਪ।
ਹਾਂ ਸਭ ਉਹਨੂੰ ਪਤਾ ਹੈ।
ਆਪਾਂ ਮੰਨਦੇ ਨਹੀਂ ਆਪਾਂ, ਪਰ ਫਿਰ ਵੀ ਆਪਣਾ ਭਰੋਸਾ ਨਹੀਂ ਖੜਦਾ ਬਾਈ।
ਇੱਕ ਬਾਪ ਹੁੰਦਾ ਹੈ, ਬਾਪ ਨੂੰ ਪਤਾ ਹੈ ਵੀ ਮੈਂ ਆਪਦੇ ਮੁੰਡੇ ਨੂੰ ਮੋਟਰਸਾਈਕਲ ਲੈ ਕੇ ਦੇਣਾ, ਕਿ ਇੱਕ ਸਾਈਕਲ ਦੇ ਲਾਇਕ ਹੈ, ਕਿ ਗੱਡੀ ਦੇ ਲਾਇਕ ਹੈ, ਕਿ ਟਰੱਕ ਦੇ ਲਾਇਕ ਹੈ, ਕਾਹਦੇ ਲਾਇਕ ਹੈ, ਉਹਨੂੰ ਪਤਾ ਹੁੰਦਾ।
ਹੂੰ। ਹਾਂ, ਸਾਈਕਲ ਲੈ ਕੇ
ਉਹ ਉਹੋ ਜਿਹੀ ਚੀਜ਼ ਉਹਨੂੰ ਲੈ ਕੇ ਦਿੰਦਾ ਹਰ ਹਾਲਤ।
ਪਤਾ ਹੁੰਦਾ। ਬਿਲਕੁਲ ਬਿਲਕੁਲ ਬਿਲਕੁਲ, ਹਰ ਹਾਲ।
ਉਵੇਂ ਉਵੇਂ ਸਾਡਾ ਜਦ ਪਰਮਾਤਮਾ ਪਤਾ ਹੈ, ਪਿਤਾ ਹੈ ਸਾਡਾ, ਪਤੀ ਕਹਿ ਲਈਏ, ਪਿਤਾ ਕਹਿ ਲਈਏ, ਉਹਨੂੰ ਸਾਡੇ ਬਾਰੇ ਸਾਰੇ ਪਤਾ ਵੀ ਇਹਨੂੰ ਕਿਹੜੀ ਚੀਜ਼ ਦੀ ਲੋੜ ਹੈ, ਉਹ ਦਿੰਦਾ ਹੈ ਨਾ।
ਹੂੰ, ਸਾਰਾ ਗਿਆਨ ਆ ਉਹਨੂੰ। ਬਿਲਕੁਲ ਬਿਲਕੁਲ।
ਜੋ ਮੰਗੇ ਠਾਕੁਰ ਆਪਣੇ ਤੇ ਸੇਵਾ ਪੜ੍ਹਦੇ ਸੋਈ ਸੋਈ ਦੇਵੇ, ਉਹ ਦਿੰਦਾ ਜੋ ਵੀ ਆਪਾਂ ਮੰਗਦੇ ਆ ਉਹਨੂੰ,
ਸੋਈ ਸੋਈ ਦੇਵੇ। ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਲੋੜ ਹੁੰਦੀ ਆ ਉਹਨੂੰ ਉਹ ਦਿੰਦਾ।
ਹਾਂ, ਇਹ ਤਾਂ ਬਾਈ ਆਪਦਾ ਸਤਿਨਾਮ ਕਹਿ ਕੇ, ਵਾਹਿਗੁਰੂ ਕਹਿ ਕੇ ਆਪਦਾ ਤੁਰਿਆ ਚੱਲ, ਤੇਰਾ ਆਪੇ ਸਭ ਢੋ ਮੇਲਾ ਬਣ ਜਾਣਾ।
ਹਾਂ,
ਜਿੱਥੇ ਉਹਨੂੰ ਤੈਨੂੰ ਤੋਰਨਾ, ਜਿੱਥੇ ਜਾਣਾ, ਬਹਿਣਾ, ਖੜਨਾ, ਤੂੰ ਉੱਥੇ ਤੈਨੂੰ ਘੱਲ ਹੀ ਦੇਣਾ ਹਰ ਹਾਲਤ।
ਹਰ ਹਾਲਤ, ਹਰ ਹਾਲਤ। ਹਾਂ, ਨੱਕ ਨੱਥ ਹੱਥ ਖਸਮ ਹੱਥ ਕਹਿੰਦੇ।
ਆਪੇ ਰਸਤੇ ਖੋਲ੍ਹ ਦਿੰਦਾ, ਆਪੇ ਸਾਰਾ ਕੁਛ ਖੋਲ੍ਹਦਾ ਉਹ।
ਹਾਂ, ਜਹਾਂ ਦਾਣੇ ਤਹਾਂ ਖਾਣੇ, ਜਿੱਥੇ ਕੋਈ ਦਾਣਾ ਪਾਣੀ ਲਿਖਿਆ ਜਾਂ ਜਿੱਥੇ ਜੋ ਚੁਗਣਾ, ਉਹ ਹਰ ਹਾਲਤ 'ਚ ਉਹ ਉਹੋ ਜਿਹੀ ਬਿਧ ਬਣਾਉਂਦਾ ਉਹ, ਹੈ ਨਾ, ਉਹ ਉਹ ਸਾਨੂੰ ਚੁਗਣਾ ਹੀ ਪੈਣਾ।
ਹਾਂ, ਬਿੱਦ ਬਣਾਉਂਦਾ, ਬਿੱਦ ਬਣਾ ਬਣਾਉਂਦਾ ਬਾਈ, ਬਣਾਉਂਦਾ। ਇਹ ਇੱਕ ਆਪਾਂ ਨੂੰ ਚੀਜ਼ ਮਹਾਰਾਜ ਨਾ ਜਿਹੜਾ ਬੈ- ਇਹ ਆਪਾਂ ਨੂੰ ਇੱਕ ਦੀਂਦਾ ਨਹੀਂ, ਇਹ ਲਾਈਟ ਰੂਪ ਆ ਜਿਹੜਾ ਕਿ ਜਿਹਦਾ ਕੋਈ ਨਿਸ਼ਾਨ ਨਹੀਂ, ਕੋਈ ਨਾਂ ਨਾਂ ਨਹੀਂ, ਕੋਈ ਹੋਰ।
ਹਾਂ, ਬਿਲਕੁਲ। ਅਦ੍ਰਿਸ਼ਟ ਰੂਪ ਆ ਨਾ, ਦੋ ਚੀਜ਼ਾਂ, ਇੱਕ ਦ੍ਰਿਸ਼ਟ ਹੁੰਦੇ ਆ, ਇੱਕ ਅਦ੍ਰਿਸ਼ਟ ਹੁੰਦਾ।
ਹਾਂ, ਅਦਿਸ਼ਟ ਰੂਪ ਹੈ। ਹਾਂ, ਦ੍ਰਿਸ਼ਟ ਆ, ਇਹ ਦ੍ਰਿਸ਼ਟ ਤੈਨੂੰ ਦਿਸਣਾ ਨਹੀਂ ਇਹਨੇ।
ਹੁਣ ਜਿਵੇਂ ਫੁੱਲ ਦੇ ਵਿੱਚ ਮਹਿਕ ਹੈਗੀ ਆ, ਜੇ ਕੋਈ ਬੰਦਾ ਕਮਲਾ ਕਹੇ ਵੀ ਫੁੱਲ ਦੇ ਮਹਿਕ ਦਿਖਾਓ ਕੱਢ ਕੇ, ਕੌਣ ਦਿਖਾ ਦੂ?
ਹਾਂ ਹਾਂ, ਕੌਣ ਦਿਖਾ ਦੂ?
ਆਹ ਹੁਣ ਹਵਾ ਚੱਲ ਰਹੀ ਹੈ, ਆਪਾਂ ਆਕਸੀਜਨ ਨਾਲ ਹੀ ਸਾਹ ਲੈਂਦੇ ਹਾਂ, ਜੇ ਕੋਈ ਬੰਦਾ ਕਹੇ ਹਵਾ ਦਿਖਾਓ ਕਿੱਥੇ ਆ ਬਈ, ਹਵਾ ਨੂੰ ਮਹਿਸੂਸ ਕੀਤਾ ਜਾ ਸਕਦਾ, ਹਵਾ ਦੇਖਣ ਵਾਲੀ ਚੀਜ਼ ਨਹੀਂ ਹੈ।
ਹਾਂ, ਦਿਖਾ ਕਿੱਥੇ ਆ। ਹੂੰ, ਦੇਖਣ ਵਾਲੀ ਚੀਜ਼ ਨਹੀਂ ਹੈ। ਹੁਣ ਕਈ ਕਹਿੰਦੇ ਨਾ ਦਿਖਾ ਰੱਬ, ਰੱਬ ਦਿਖਾ ਵੀ।
ਹਾਂ
ਹੁਣ ਰੱਬ ਦੀ ਕਿਤੇ ਗੱਲ ਹੈ, ਰੱਬ ਤਾਂ ਇੱਕ ਲਾਈਟ ਰੂਪ ਆ ਯਾਰ, ਕਿ ਤੂੰ ਰੱਬ ਹੀ ਆ ਜਿਹੜਾ ਤੂੰ ਬੈਠਾ, ਹੋਰ ਤੂੰ ਕੀ ਹੈ?
ਹਾਂ, ਬਿਲਕੁਲ। ਉਹ ਕਬੀਰ ਵੀ, ਕਬੀਰ ਜੀ ਨਹੀਂ ਕਹਿੰਦੇ ਕਿ ਉਹ ਕਹਿੰਦੇ ਤੂੰ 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 ਕਰਕੇ ਤੂੰ ਪਿਆ ਜਿਸ ਕੋ ਕਹਤਾ ਔਰ, ਉਹ ਕਹਿੰਦਾ ਜਿਹਨੂੰ ਤੂੰ ਹੋਰ ਸਮਝੀ ਗਿਆ ਉਹ ਤਾਂ ਤੂੰ ਹੀ ਨਿਕਲਿਆ, ਉਹ ਤਾਂ ਤੂੰ ਹੀ ਹੈ।
ਇਹ ਹਾਂ। ਹੂੰ, ਉਹ ਤਾਂ ਤੂੰ ਹੀ ਨਿਕਲਿਆ। ਬਿਲਕੁਲ ਬਿਲਕੁਲ।
ਅਸਲੀ ਮਨੁੱਖ ਹੀ ਪਰਮਾਤਮਾ, ਜਿਵੇਂ ਆਪਾਂ ਕਹਿੰਦੇ ਆ ਮਨ ਤੂੰ ਜੋਤ ਸਰੂਪ ਆ, ਆਪਣਾ ਮੂਲ ਪਛਾਣ, ਉਹ ਉਹਦਾ ਉਹਦਾ ਮੂਲ ਹੈ।
ਹਾਂ, ਆਪਣਾ ਮੂਲ ਪਛਾਣ। ਜਿਵੇਂ ਕਿਸੇ ਨੇ ਕਿਹਾ ਸੀ, ਜਿਵੇਂ ਆਪਾਂ ਨੂੰ ਮੈਂ ਇੱਕ ਦਿਨ ਇੱਥੇ ਵਿੱਚ ਵੀ ਸੁਣਾਈ ਸੀ ਇਹਦੇ, ਮੈਂ ਕਿਹਾ ਸੀ ਉਹ, ਮੈਂ ਕਿਹਾ ਜੇ ਹੁਣ ਆਪਾਂ ਗੁਰਦੁਆਰੇ 'ਚ ਰਹਿੰਦੇ ਹਾਂ, ਆਪਾਂ ਨੂੰ ਕੋਈ ਆ ਕੇ ਬੰਦਾ ਪੁੱਛੇ ਵੀ ਰੱਬ ਕਿੱਥੇ ਆ, ਮੈਂ ਕਿਹਾ ਨਹੀਂ ਰਹਿੰਦੇ ਆਪਾਂ ਗੁਰਦੁਆਰੇ 'ਚ ਆ, ਦੱਸੋਗੇ ਕਿੱਥੇ ਆ?
ਹਾਂ ਹਾਂ ਹਾਂ
ਚੰਨਾ ਤੇਰੇ ਨੂੰ ਮੈਂ ਪੁੱਛਿਆ, ਦੱਸੇਗਾ ਕਿੱਥੇ ਆ?
ਹਾਂ ਹਾਂ, ਤੂੰ ਹੀ ਰੱਬ ਹੈ।
ਕਹਿੰਦਾ ਨਹੀਂ ਮੈਨੂੰ ਤਾਂ ਪਤਾ ਨਹੀਂ। ਮੈਂ ਕਿਹਾ ਤੂੰ ਰੱਬ ਹੀ ਆ, ਤੂੰ ਤੂੰ ਹੀ ਰੱਬ ਆ, ਬੰਦਾ ਹੀ ਰੱਬ ਆ, ਬੰਦੇ ਦੇ ਵਿੱਚੋਂ ਹੀ ਲੱਭਣਾ। ਆਪਦੇ ਚੋਂ ਤਾਂ ਆਪਾਂ ਲੱਭਦੇ ਨਹੀਂ, ਪਾਸੇ ਹੀ ਟੋਲਦੇ ਫਿਰਦੇ ਆ, ਅੰਦਰ ਆ ਬੰਦੇ ਦੇ ਆ।
ਅੰਦਰ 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 ਹੈ। ਅਸੀਂ ਬਾਹਰ ਬਸ ਸਾਡੀ ਕਿਸਮਤ ਦੀ ਬਦਕਿਸਮਤੀ ਇਹੀ ਹੈ, ਅਸੀਂ ਉਹਨੂੰ ਬਾਹਰ ਲੱਭਦੇ ਫਿਰਦੇ, ਅੰਦਰੋਂ ਨਹੀਂ ਲੱਭਦੇ, ਲੱਭਣਾ ਅੰਦਰੋਂ ਹੈ।
ਹਾਂ, ਬਾਹਰ ਲੱਭਦੇ ਫਿਰਦੇ ਆ। ਬਿਲਕੁਲ ਬਿਲਕੁਲ। ਯਾਰ ਮਹਾਰਾਜ ਨੇ ਦੇਖ ਸਰੋਵਰ ਬਣਾਇਆ, ਸਰੋਵਰ ਬਣਾ ਕੇ ਉਹਦੇ ਵਿੱਚ ਹਰਿਮੰਦਰ ਸਾਹਿਬ ਬਣਾਇਆ।
ਹਾਂ, ਵਿਚਾਲੇ ਹਾਂ ਉਹ ਆ, ਉਹਦੇ ਵਿਚਾਲੇ ਆ, ਵਿਚਾਲੇ।
ਉਹੀ ਹਾਲ ਸਰੀਰ ਦਾ, ਮਹਾਰਾਜ ਨੇ ਸਰੀਰ ਬਣਾਇਆ, ਉਹਦੇ ਵਿੱਚ ਹਰਿਮੰਦਰ ਬਣਾਤਾ, ਉਹਦੇ ਵਿਚਾਲੇ ਹਰਿਮੰਦਰ ਬਣਾਤਾ। ਅਤੇ ਉਹ ਉਹ ਸੋਝੀ ਹੋਈ ਆ, ਜੇ ਸੋਝੀ ਉਹ ਤੋਂ ਲੈ ਲਈਏ।
ਅੱਛਾ, ਉਹ ਕਹਿੰਦੇ ਨਾ, ਉਹ ਜਿਹੜਾ ਹਰਿਮੰਦਰ ਸਾਹਿਬ ਬਣਿਆ ਨਾ, ਉਹ ਕਈ ਕਥਾ ਦੱਸਦੇ, ਉਹ ਕਹਿੰਦੇ ਤੁਸੀਂ ਫੀਤਾ ਲੈ ਜਾਓ, ਤੁਸੀਂ ਚਾਰੇ ਖੂੰਜਿਆਂ ਤੋਂ ਮਿਣੋਗੇ ਨਾ, ਚਾਰੇ ਖੂੰਜਿਆਂ ਤੋਂ ਇੱਕੋ ਜਿਹਾ, ਜਮਾਂ ਐਨ ਸੈਂਟਰ 'ਚ ਆਓ, ਜਮਾਂ ਬਿਲਕੁਲ ਸੈਂਟਰ 'ਚ ਆਓ।
ਹਾਂ ਹਾਂ ਹਾਂ, ਇੱਕੋ ਜਿਹਾ ਲੱਗੂ। ਹਾਂ, ਸੈਂਟਰ 'ਚ ਹੈ ਅਤੇ ਲੱਗਦਾ ਹੁੰਦਾ ਜਿਵੇਂ ਇੱਕ ਸਿਰੇ ਜਿਹੇ 'ਤੇ ਆ,
ਹਾਂ, ਤੇ ਚਾਰੇ ਖੂੰਜਿਆਂ ਤੋਂ ਕਹਿੰਦੇ ਜਿਵੇਂ ਮਿਣੋਗੇ ਐਨ ਪੂਰਾ ਗੁਣੀ ਗੁਣੀਏ 'ਚ ਬਣਿਆ ਪੂਰਾ, ਉਹ ਪੂਰਾ ਗੁਣੀਏ 'ਚ, ਚਾਰੇ ਖੂੰਜਿਆਂ 'ਚ ਇੱਕੋ ਜਿਹਾ ਉਹ।
ਇੱਕੋ ਜਿਹਾ ਗੁਣੀਏ 'ਚ ਆ। ਬਿਲਕੁਲ ਬਿਲਕੁਲ। ਵਾਹਿਗੁਰੂ।
ਜਦ ਜਿਹੜੇ ਪਰਮੇਸ਼ਰ ਵਾਹਿਗੁਰੂ ਆਪ ਸੀ, ਉਹਨਾਂ ਨੇ ਗਲਤੀ ਕਿਵੇਂ ਕਰ ਜਾਣਗੇ ਉਹ?
ਹਾਂ।
ਗਲਤੀ ਤਾਂ ਆਪਾਂ ਹੈ, ਉਹ ਨਹੀਂ ਗਲਤੀਆਂ ਵਾਲੇ।
ਹਾਂਜੀ।
ਜੋਤ ਸਰੂਪ ਹੈ ਆਪਣਾ ਮੂਲ ਪਛਾਣ।
ਬੰਦ ਕਰ ਦਿਓ।